ਸੋ ਅਗਲੀ ਬ੍ਰੇਕਿੰਗ, ਜਲੰਧਰ ਪੁਲਿਸ ਕਮਿਸ਼ਨਰੇਟ ਨੇ ਹੁਣ ਤੱਕ ਦਾ ਸਭ ਤੋਂ ਵੱਡੀ ਨਸ਼ੇ ਦੀ ਖੇਪ ਜ਼ਬਤ ਕੀਤੀ ਹੈ। ਅੰਤਰਰਾਸ਼ਟਰੀ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਹੈ, ਮੁੱਖ ਸਰਗਨਾ ਨੂੰ ਕਾਬੂ ਕੀਤਾ ਹੈ। ਸੋ ਸ਼ਹਿਰ ਦੇ ਇਤਿਹਾਸ ਦੇ ਵਿੱਚ ਡਰੱਗ ਦੀ ਸਭ ਤੋਂ ਵੱਡੀ ਖੇਪ ਹੈ ਜਿਹੜੀ ਕਿ ਬਰਾਮਦ ਕੀਤੀ ਹੈ। 48 ਕਿਲੋ ਹੈਰੋਇਨ ਸਮੇਤ 3 ਕਾਬੂ ਕੀਤੇ ਨੇ। ਸੋ ਸਿੰਡੀਕੇਟ ਦੇ ਸਰਹੱਦ ਪਾਰ ਫੈਲੇ ਹੋਏ ਹਨ। ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਅਤੇ ਕੈਨੇਡਾ ਦੇ ਨਾਲ ਜੁੜੇ ਇਹਨਾਂ ਦੇ ਨੈਟਵਰਕ ਅਤੇ 21 ਲੱਖ ਰੁਪਏ ਦੇ ਨਾਜਾਇਜ਼ ਫੰਡ ਵੀ ਜ਼ਬਤ ਕੀਤੇ ਨੇ। ਸੋ ਇੱਕ ਨੋਟ ਗਿਣਨ ਵਾਲੀ ਮਸ਼ੀਨ ਅਤੇ 3 ਹਾਈ ਟੈਕ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ। ਸੋ ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਜਲੰਧਰ ਪੁਲਿਸ ਨੇ ਵੱਡੇ ਨਸ਼ਾ ਤਸਕਰੀ ਗਿਰੋਹ ਨੂੰ ਕਾਬੂ ਕੀਤਾ ਹੈ। 48 ਕਿਲੋਗ੍ਰਾਮ ਹੈਰੋਇਨ ਸਣੇ 3 ਆਪਰੇਟਰ ਗ੍ਰਿਫਤਾਰ ਕੀਤੇ ਗਏ ਨੇ। 5 ਦੇਸ਼ਾਂ ਤੇ 2 ਰਾਜਾਂ ਦੇ ਵਿੱਚ ਫੈਲਿਆ ਹੋਇਆ ਸੀ ਨੈਟਵਰਕ। ਸੋ ਜਲੰਧਰ ਪੁਲਿਸ ਨੇ ਵੱਡੇ ਨਸ਼ਾ ਤਸਕਰਾਂ ਦਾ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। 5 ਦੇਸ਼ਾਂ ਤੇ 2 ਰਾਜਾਂ ਦੇ ਵਿੱਚ ਫੈਲਿਆ ਹੋਇਆ ਸੀ ਇਹ ਨੈਟਵਰਕ। ਦੱਸਦੇ ਕਿ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਸੋ ਨਸ਼ੇ ਦੀ ਵੱਡੀ ਖੇਪ ਵੀ ਜ਼ਬਤ ਕੀਤੀ ਗਈ ਹੈ। ਮੁੱਖ ਸਰਗਨਾ ਜਿਹੜਾ ਸੀ ਇਸ ਗਿਰੋਹ ਦਾ, ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਸੋ ਸ਼ਹਿਰ ਦੇ ਇਤਿਹਾਸ ਦੇ ਵਿੱਚ ਡਰੱਗ ਦੀ ਸਭ ਤੋਂ ਵੱਡੀ ਖੇਪ ਹੈ ਜਿਹੜੀ ਕਿ ਬਰਾਮਦ ਹੋਈ ਹੈ। 48 ਕਿਲੋ ਹੈਰੋਇਨ ਸਮੇਤ 3 ਕਾਬੂ ਕੀਤੇ ਗਏ ਨੇ। ਸਿੰਡੀਕੇਟ ਦੇ ਤਾਰ ਸਰਹੱਦ ਦੇ ਪਾਰ ਵੀ ਫੈਲੇ ਹੋਏ ਨੇ। ਸੋ ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਅਤੇ ਕੈਨੇਡਾ ਦੇ ਨਾਲ ਇਹਨਾਂ ਦੇ ਤਾਰ ਜੁੜੇ ਹੋਏ ਮਿਲੇ ਨੇ। ਘਰੇਲੂ ਨੈਟਵਰਕ ਦੇ ਵਿੱਚ 2 ਰਾਜ ਜੰਮੂ ਕਸ਼ਮੀਰ ਅਤੇ ਗੁਜਰਾਤ ਦੇ ਵਿੱਚ ਵੀ ਫੈਲੇ ਨੇ। ਸੋ 21 ਲੱਖ ਰੁਪਏ ਦੇ ਨਾਜਾਇਜ਼ ਫੰਡ ਵੀ ਜ਼ਬਤ ਕੀਤੇ ਗਏ ਨੇ ਤੇ ਇੱਕ ਨੋਟ ਗਿਣਨ ਵਾਲੀ ਮਸ਼ੀਨ ਅਤੇ 3 ਹਾਈਟੈਕ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਸੋ ਵੱਡਾ ਗਿਰੋਹ ਜਿਸ ਦਾ ਕਿ ਪਰਦਾਫਾਸ਼ ਕੀਤਾ ਗਿਆ, ਅੰਤਰਰਾਸ਼ਟਰੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਹੋਇਆ। ਜਲੰਧਰ ਪੁਲਿਸ ਨੇ ਵੱਡੇ ਨਸ਼ਾ ਤਸਕਰੀ ਗਿਰੋਹ ਨੂੰ ਕਾਬੂ ਕੀਤਾ। ਸੋ 48 ਕਿਲੋਗ੍ਰਾਮ ਹੈਰੋਇਨ ਸਣੇ 3 ਆਪਰੇਟਰ ਗ੍ਰਿਫਤਾਰ ਹੋਏ ਨੇ। ਸੋ ਵੱਡੀ ਖੇਪ ਹੈ ਜਿਹੜੀ ਕਿ ਇਹ ਬਰਾਮਦ ਕੀਤੀ ਗਈ ਹੈ। 5 ਦੇਸ਼ਾਂ ਤੇ 2 ਰਾਜਾਂ ਦੇ ਵਿੱਚ ਇਸ ਦਾ ਨੈਟਵਰਕ ਹੈ ਜਿਹੜਾ ਕਿ ਫੈਲਿਆ ਹੋਇਆ ਸੀ। ਸੋ ਐਨਡੀਪੀਐਸ ਐਕਟ ਤਹਿਤ ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ ਹੈ। ਸੋ ਵੱਡੀ ਕਾਮਯਾਬੀ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਮਿਲੀ ਹੈ। ਸੋ ਨਰਿੰਦਰ ਗੁਪਤਾ ਸਾਡਾ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਨਰਿੰਦਰ, ਇਹ ਵੱਡਾ ਨਸ਼ਾ ਤਸਕਰੀ ਦਾ ਗਿਰੋਹ ਜਿਸ ਨੂੰ ਕਿ ਕਾਬੂ ਹੋਇਆ, ਸੋ ਵੱਡੀ ਕਾਮਯਾਬੀ ਹੱਥ ਲੱਗੀ ਹੈ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੀ ਕਿ ਇਹ ਨਸ਼ੀਲੀ ਵਸਤੂ ਜਿਹੜੀ ਕਿ ਹੈਰੋਇਨ ਇਹ ਵੀ ਬਰਾਮਦ ਹੋਈ ਹੈ। ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ, ਦੇਖੋ, ਅਗਰ ਪਰਮ ਗੱਲ ਕਰੀਏ ਤੇ ਜਲੰਧਰ ਸ਼ਹਿਰ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਹੈ ਖੇਪ ਜਿਹੜੀ ਹੈ ਇਹ ਫੜੀ ਗਈ ਹੈ। 48 ਕਿਲੋ ਹੈਰੋਇਨ ਸਮੇਤ 3 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਵਾ ਔਰ ਅੱਜ ਤੱਕ ਮਤਲਬ ਕਿ ਜਲੰਧਰ ਦੇ ਵਿੱਚ ਇੰਨੀ ਵੱਡੀ ਖੇਪ ਕਦੀ ਵੀ ਨਹੀਂ ਫੜੀ ਗਈ। ਇਹ ਕਿ ਜਲੰਧਰ ਇਤਿਹਾਸ ਦੇ ਵਿੱਚ ਇੱਕ ਜਿਹੜੀ ਹੈ ਸਭ ਤੋਂ ਵੱਡੀ ਖੇਪ ਜਿਹੜੀ ਹੈ ਕੱਲ ਦੇਰ ਰਾਤ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹੈ ਸੀਆਈਏ ਸਟਾਫ ਵੱਲੋਂ ਜਿਹੜੀ ਹੈ ਫੜੀ ਗਈ ਹੈ।
ਔਰ ਸਭ ਤੋਂ ਵੱਡੀ ਕਾਮਯਾਬੀ ਕਿ ਨਸ਼ਾ ਤਸਕਰ ਜਿਹੜੇ ਨੇ ਇਹ ਸਭ ਤੋਂ ਵੱਡਾ ਇਹਨਾਂ ਦਾ ਕਿ ਨਸ਼ਾ ਤਸਕਰਾਂ ਦਾ ਜਿਹੜਾ ਨੈਟਵਰਕ ਟੁੱਟਿਆ ਹੈ, ਅੰਤਰਰਾਸ਼ਟਰੀ ਜਿਹੜੇ ਨੇ ਸਿੰਡੀਕੇਟ ਸੀ ਜਿਹੜਾ ਪਰਦਾਫਾਸ਼ ਕੀਤਾ ਗਿਆ ਵਾ ਔਰ ਇਹਨਾਂ ਦੇ ਜਿਹੜੇ ਮੁੱਖ ਸਰਗਨਾ ਸੀ ਉਹਨਾਂ ਨੂੰ ਕਾਬੂ ਕੀਤਾ ਗਿਆ ਕਿ ਜਿਹੜੇ ਮੇਨ ਜਿਹੜੇ ਸਰਗਨਾ ਸੀ, ਜਿਹੜੇ ਕਿ ਅੱਗੇ ਸਾਰੇ ਸਪਲਾਈ ਕਰਦੇ ਸੀ, ਉਹਨਾਂ ਨੂੰ ਜਿਹੜਾ ਵਾ ਦੇਰ ਰਾਤ ਕਮਿਸ਼ਨਰੇਟ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਜਿਹੜਾ ਵਾ ਕਾਬੂ ਕੀਤਾ ਗਿਆ ਵਾ।
ਜੀ
ਔਰ ਸਭ ਤੋਂ ਵੱਡੀ ਗੱਲ ਦੇਖੋ, ਇਹਨਾਂ ਦੇ ਤਾਰ ਈਰਾਨ, ਅਫਗਾਨਿਸਤਾਨ, ਤੁਰਕੀ, ਪਾਕਿਸਤਾਨ ਅਤੇ ਕੈਨੇਡਾ ਦੇ ਨਾਲ ਜੁੜੇ ਹੋਏ ਜਿਹੜੇ ਨੇ ਨੈਟਵਰਕ ਦੱਸੇ ਜਾਂਦੇ ਨੇ।
ਜੀ ਬਿਲਕੁਲ
ਔਰ ਅਗਰ ਗੱਲ ਕਰੀਏ ਤੇ ਭਾਰਤ ਦੇ ਦੋ ਰਾਜਾਂ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਵਾ ਜਾਲ ਫੈਲਿਆ ਹੋਇਆ ਸੀ, ਜੰਮੂ ਕਸ਼ਮੀਰ ਤੇ ਗੁਜਰਾਤ ਵਿੱਚ ਇਹਨਾਂ ਦਾ ਜਾਲ ਫੈਲਿਆ ਹੋਇਆ ਸੀ, ਜਿਸ ਨੂੰ ਕਿ ਜਲੰਧਰ ਪੁਲਿਸ ਵੱਲੋਂ ਜਿਹੜਾ ਵਾ ਹੁਣ ਤੋੜ ਦਿੱਤਾ ਗਿਆ ਵਾ। ਔਰ ਦੂਜੇ ਪਾਸੇ ਅਗਰ ਅਸੀਂ ਗੱਲ ਕਰ ਲੈਂਦੇ ਹਾਂ ਤੇ ਇਹਨਾਂ ਕੋਲੋਂ 21 ਲੱਖ ਰੁਪਈਆ ਜਿਹੜਾ ਵਾ ਕੈਸ਼ ਫੜਿਆ ਗਿਆ ਔਰ ਇੱਕ ਜਿਹੜੀ ਮਸ਼ੀਨ ਜ਼ਬਤ ਕੀਤੀ ਗਈ ਹੈ ਜਿਹਦੇ ਰਾਹੀਂ ਇਹ ਨੋਟ ਗਿਣਦੇ ਸੀ ਔਰ ਤਿੰਨ ਗੱਡੀਆਂ ਜਿਹੜੀਆਂ ਕਿ ਹਾਈਟੈਕ ਗੱਡੀਆਂ ਵਾ ਉਹ ਵੀ ਜਿਹੜੀਆਂ ਇਹਨਾਂ ਵੱਲੋਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਵਾ। ਔਰ ਪੁਲਿਸ ਵੱਲੋਂ ਜਿਹੜੇ ਤਿੰਨੇ ਜਿਹੜੇ ਆਰੋਪੀ ਫੜੇ ਗਏ ਨੇ, ਹੁਣ ਇਹਨਾਂ ਦਾ ਜਿਹੜਾ ਪੁਲਿਸ ਜਿਹੜੀ ਆ ਕੋਰਟ ਦੇ ਵਿੱਚ ਪੇਸ਼ ਕਰਕੇ ਅੱਜ ਉਹਨਾਂ ਦਾ ਜਿਹੜਾ ਵਾ ਰਿਮਾਂਡ ਹਾਸਲ ਕਰੇਗੀ। ਰਿਮਾਂਡ ਤੋਂ ਬਾਅਦ ਜਿਹੜਾ ਵਾ ਇਹਨਾਂ ਕੋਲੋਂ ਪੁੱਛਗਿੱਛ ਹੋਏਗੀ ਕਿ ਇਹਨਾਂ ਦਾ ਹੋਰ ਕਿਹੜੇ ਕਿਹੜੇ ਜਿਹੜੇ ਨੇ ਸਫੇਦ ਪੋਸ਼ ਨੇਤਾ ਜਿਹੜੇ ਨੇ, ਕਿਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਤਾਰ ਹੋਰ ਜਿਹੜੇ ਨੇ ਜੁੜੇ ਹੋਏ ਨੇ, ਕਿੱਥੇ ਕਿੱਥੇ ਜਿਹੜੀ ਹੈ ਇਹਨਾਂ ਨੇ ਜਿਹੜੀ ਹੈ ਹੈਰੋਇਨ ਜਿਹੜੀ ਹੈ 48 ਕਿਲੋ ਜਿਹੜੀ ਹੈਰੋਇਨ ਫੜੀ ਗਈ ਹੈਗੀ ਆ, ਇਹ ਕਿੱਥੇ ਕਿੱਥੇ ਸਪਲਾਈ ਕਰਨੀ ਸੀ, ਇਹ ਸਾਰਾ ਜਿਹੜਾ ਵਾ ਹੁਣ ਇਹਦੇ ਤੋਂ ਜਿਹੜਾ ਵਾ ਪੁੱਛਗਿੱਛ ਹੋਏਗੀ। ਔਰ ਖੁਲਾਸਾ ਜਿਹੜਾ ਵਾ ਪੁਲਿਸ ਦਾ ਕਹਿਣਾ ਕਿ ਅਸੀਂ ਜਲਦ ਇਹ ਵੀ ਨੈਟਵਰਕ ਦਾ ਖੁਲਾਸਾ ਕਰਾਂਗੇ ਕਿ ਜਿਹੜੀ ਇਹ 48 ਕਿਲੋ ਹੈਰੋਇਨ ਫੜੀ ਗਈ ਹੈ ਇਹ ਕਿੱਥੇ ਕਿੱਥੇ ਦੀ ਸਪਲਾਈ ਹੋਣੀ ਸੀ, ਕਿਹੜੇ ਕਿਹੜੇ ਰਾਜਾਂ 'ਚ ਹੋਣੀ ਸੀ, ਕਿੱਥੇ ਕਿੱਥੇ ਹੋਣੀ ਸੀ, ਇਹਦੇ ਸਾਰਾ ਜਿਹੜਾ ਵਾ ਹੁਣ ਪੁੱਛਗਿੱਛ ਦੇ ਦਰਮਿਆਨ ਜਿਹੜਾ ਵਾ ਪਰਮਜੀਤ ਉਹ ਕਹਿੰਦੇ ਕਿ ਸਾਰਾ ਪਤਾ ਲੱਗੇਗਾ। ਉਹ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜਾ ਇੱਕ ਬਹੁਤ ਤਗੜਾ ਨੈਟਵਰਕ ਜਿਹੜਾ ਵਾ ਇਹ ਜਿਹੜਾ ਵਾ ਕਰੈਕ ਕੀਤਾ ਗਿਆ ਵਾ।
ਜੀ ਬਿਲਕੁਲ, ਬਹੁਤ ਵੱਡਾ ਨੈਟਵਰਕ ਸੀ ਕਿਉਂਕਿ ਅੰਤਰਰਾਸ਼ਟਰੀ ਗਿਰੋਹ ਹੈ, ਇਹ ਕਿਹਾ ਜਾ ਰਿਹਾ ਕਿ ਅੰਤਰਰਾਸ਼ਟਰੀ ਗਿਰੋਹ ਸੀ, ਬਿਲਕੁਲ ਬਾਹਰ ਤੱਕ ਇਸ ਦੇ ਜਿਹੜੇ ਕਿ ਫੈਲੇ ਹੋਏ ਸੀਗੇ ਤਾਰ। ਸੋ ਵੱਡੀ ਖੇਪ ਵੀ ਜਿਹੜੀ ਕਿ ਬਰਾਮਦ ਹੋਈ ਹੈ। ਸੋ ਪੁਲਿਸ ਦੇ ਵੱਲੋਂ ਹੁਣ ਜਿਹੜੀ ਕਾਰਵਾਈ ਸਾਹਮਣੇ ਆਵੇਗੀ।
ਬਿਲਕੁਲ ਦੇਖੋ ਜੀ, ਬਿਲਕੁਲ ਦੇਖੋ, ਇਹ ਅੰਤਰਰਾਸ਼ਟਰੀ ਗਰੁੱਪ ਬਿਲਕੁਲ ਕਲੀਅਰ ਹੈ ਕਿਉਂਕਿ ਜਿਨ੍ਹਾਂ ਦੇ ਤਾਰ ਹੀ ਤੁਰਕੀ ਨਾਲ, ਅਫਗਾਨਿਸਤਾਨ, ਪਾਕਿਸਤਾਨ, ਕੈਨੇਡਾ ਨਾਲ ਜੁੜੇ ਹੋਏ ਸੀ ਤੇ ਅੰਤਰਰਾਸ਼ਟਰੀ ਗਰੋਹ ਸੀ। ਔਰ ਦੂਜੀ ਗੱਲ ਕਿ ਅਗਰ ਭਾਰਤ ਦੀ ਗੱਲ ਕਰੀਏ, ਭਾਰਤ ਦੇ ਵਿੱਚ ਜੰਮੂ ਕਸ਼ਮੀਰ ਤੇ ਗੁਜਰਾਤ ਦੇ ਵਿੱਚ ਇਹਨਾਂ ਦਾ ਨੈਟਵਰਕ ਜਿਹੜਾ ਫੈਲਿਆ ਹੋਇਆ ਸੀ, ਜਿਸ ਨੂੰ ਕਿ ਜਲੰਧਰ ਪੁਲਿਸ ਨੇ ਹੁਣ ਦੇਰ ਰਾਤ ਕਰੈਕ ਕਰ ਦਿੱਤਾ ਗਿਆ ਵਾ।
ਜੀ
ਔਰ ਉਸ ਤੋਂ ਵੱਡੀ ਗੱਲ ਹੈ ਕਿ 48 ਕਿਲੋ ਜਿਹੜੀ ਹੈਰੋਇਨ ਫੜੀ ਗਈ ਹੈ, ਸਭ ਤੋਂ ਕੀ ਇਹ ਕਿੱਥੇ ਕਿੱਥੇ ਦੀ ਸਪਲਾਈ ਹੋਣੀ ਸੀ, 48 ਕਿਲੋ ਹੈਰੋਇਨ ਕਿੱਥੇ ਜਾਣੀ ਸੀ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਜਾਣੀ ਸੀ, ਕਿਹੜੇ ਕਿਹੜੇ ਜਿਹੜੇ ਲੋਕਾਂ ਨੂੰ ਦਿੱਤੀ ਜਾਣੀ ਸੀ, ਇਹਦਾ ਵੀ ਜਿਹੜਾ ਪੁਲਿਸ ਕਹਿ ਰਹੀ ਕਿ ਜਲਦੀ ਅਸੀਂ ਨੈਟਵਰਕ ਦਾ ਪਰਦਾਫਾਸ਼ ਕਰਾਂਗੇ।
ਜੀ ਬਿਲਕੁਲ
ਔਰ ਪੁਲਿਸ ਨੂੰ ਉਮੀਦ ਹੈ ਕਿ ਇਹ ਬਹੁਤ ਵੱਡਾ ਇੱਕ ਰੈਕਟ ਜਿਹੜਾ ਵਾ ਇਹਦੇ ਨਾਲ ਜੁੜਿਆ ਹੋਇਆ ਵਾ, ਜਿਹੜਾ ਕਿ ਜਲਦ ਅਸੀਂ ਜਿਹੜਾ ਵਾ ਹੁਣ ਇਹਨੂੰ ਜਿਹੜਾ ਵਾ ਪਰਦਾਫਾਸ਼ ਕਰਕੇ ਜਿਹੜਾ ਵਾ ਸਾਰਿਆਂ ਦੇ ਸਾਹਮਣੇ ਲਿਆਵਾਂਗੇ। ਔਰ ਸਭ ਤੋਂ ਵੱਡੀ ਗੱਲ ਕਿ ਸਰਗਨਾ ਸੀ ਜਿਹੜਾ ਫੜਿਆ ਗਿਆ, ਜਿਹੜਾ ਕਿ ਮੇਨ ਸਪਲਾਇਰ ਸੀ, ਪੁਲਿਸ ਨੇ ਹੁਣ ਉਹਨੂੰ ਫੜਿਆ ਗਿਆ। ਉਹਦੇ ਵੱਲੋਂ ਜਿਹੜੇ ਅਗਲੇ ਛੋਟੇ ਛੋਟੇ ਜਿਹੜੇ ਨੇ ਹੁਣ ਜਿਨ੍ਹਾਂ ਕੋਲ ਖੇਪ ਜਾਣੀ ਸੀ, ਉਹਨਾਂ ਦੇ ਉੱਤੇ ਹੁਣ ਅਗਲਾ ਐਕਸ਼ਨ ਜਿਹੜਾ ਪੁਲਿਸ ਦਾ ਹੋਏਗਾ ਕਿ ਉਹਨਾਂ ਨੂੰ ਜਿਹੜਾ ਵਾ ਹੁਣ ਕਰੈਕ ਕਰਕੇ ਕਿ ਪੰਜਾਬ ਦੇ ਅੰਦਰੋਂ ਔਰ ਆਸ-ਪਾਸ ਸਟੇਟਾਂ ਦੇ ਵਿੱਚ ਜਿਹੜਾ ਵਾ ਨਸ਼ਾ ਖਤਮ ਕਰਨ ਦੀ ਜਿਹੜੀ ਹੈ ਮੁਹਿੰਮ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਚਲਾਈ ਜਾ ਰਹੀ ਸੀ, ਉਹ ਕਿਤੇ ਨਾ ਕਿਤੇ ਕਾਮਯਾਬ ਹੁੰਦੀ ਜਿਹੜੀ ਹੈ ਪਰਮਜੀਤ ਦਿਖਾਈ ਦੇ ਰਹੀ ਹੈ।
ਜੀ
ਜੀ।
ਬਿਲਕੁਲ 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 ਜੀ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।